ਮੰਮੀ, ਤੁਹਾਨੂੰ ਪਤਾ ਤੇ ਹੈਗਾ ਆ ਕਿ ਮੈਂ ਰਸੋਈ ਦਾ ਕੰਮ ਕਰਨਾ ਬਹੁਤਾ ਪਸੰਦ ਨਹੀਂ ਕਰਦੀ ਹੈਗੀ, ਠੀਕ ਵਾ ਨਾ? ਤੇ ਨਾਲੇ ਤੁਸੀਂ ਜਦੋਂ ਅੰਦਰ ਆਉਣਾ ਸੀ, ਬੰਦਾ ਦਰਵਾਜ਼ਾ ਹੀ ਖੜਕਾ ਦੇ। ਇੰਨੀ ਕੁ ਤੇ ਅਕਲ ਸਿਆਣੇ ਬੰਦੇ ਨੂੰ ਹੁੰਦੀ ਹੈ। ਮੈਂ ਲਾਇਆ ਵਾ ਹਿਸਾਬ।
ਪੁੱਤ, ਮੈਂ ਤਾਂ ਆਖਿਆ ਸੀ ਵੀ ਚੱਲ ਮੈਂ ਰੋਟੀਆਂ ਪਕਾਉਣ ਡਈ ਆ ਤੇ ਲਵਲੀ ਲੇਟ ਹੋਣ ਡਿਆ ਵਾ ਤੇ ਚੱਲ ਰੋਟੀ ਫੜਾ ਦੇਂਗੀ।
ਤੁਸੀਂ ਤੇ ਚੱਲ ਜਾਣਾ ਵਾ ਡਿਊਟੀ ਤੇ, ਤੇ ਮੈਂ ਸ਼ਹਿਰ ਕਿਹਦੇ ਨਾਲ ਜਾਵਾਂ?
ਰੋਟੀ ਖਾ ਲਈ ਕਿ ਨਹੀਂ?
ਰੋਟੀ ਖਾਣੀ ਆ ਅੱਜ।
ਰੁਪਿੰਦਰ, ਐਦਾਂ ਕਰ ਬਾਊ, ਰੋਟੀ ਲਿਆ ਕੇ ਦੇ ਲਵਲੀ ਨੂੰ ਵੀ ਤੇ ਨਾਲੇ ਮੇਰੇ ਵਾਸਤੇ ਵੀ ਲਿਆ ਵਾ।
ਹੂੰ ਰੋਟੀ ਲਿਆ ਕੇ ਦੇ। ਜਿੰਨੇ ਰੋਟੀ ਖਾਣੀ ਹੈ ਨਾ, ਆਪੇ ਪਾ ਕੇ ਤੇ ਖਾ ਲਓ, ਮੇਰੇ ਕੋਲ ਨੀ ਲਿਆਂਦੀ ਜਾਂਦੀ ਹੈਗੀ।
ਮੈਂ ਆਖਿਆ ਸੀ ਗੁੱਸੇ ਹੋ ਕੇ, ਉਹ ਮੋਹ ਮੇਰਾ ਉਹ ਨਫ਼ਰਤ ਨਹੀਂ। ਮੈਂ ਮੁੱਕ ਜਾਵਾਂ, ਨਜ਼ਰ ਲੱਗ ਜੇ ਓਏ, ਪਰ ਮੇਰੀ ਇਹ ਹਸਰਤ ਨਹੀਂ। ਕੀ ਕਰ ਸਕਦਾ ਆਪੇ ਦੱਸ ਦੇ, ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ, ਨਾਲੇ ਲੈ ਗਏ ਵੇ ਜਿੰਦ ਕੱਢ ਕੇ।